ਸਮਾਣਾ ਤੋਂ ਇੱਕ ਖਬਰ ਸਾਹਮਣੇ ਆਈ ਹੈ। ਪਿਛਲੇ ਦਿਨੀ ਸਮਾਣਾ 'ਚ Punjab ਦੇ ਮੁੱਖ ਮੰਤਰੀ ਵੱਲੋਂ ਸ਼ਿਰਕਤ ਕੀਤੀ ਗਈ ਸੀ ਅਤੇ Punjab ਪੁਲਿਸ ਨੂੰ ਟਿੱਪਰਾਂ ਤੇ ਕਾਰਵਾਈ ਕਰਨ ਦੇ ਜਿਹੜੇ ਆ ਸਖਤ ਆਦੇਸ਼ ਦਿੱਤੇ ਗਏ ਸੀ। ਤੁਹਾਨੂੰ ਦੱਸ ਦਈਏ ਕਿ ਸਮਾਣਾ ਦੇ ਵਿੱਚ ਟਿੱਪਰਾਂ ਨਾਲ ਸੱਤ ਮਾਸੂਮ ਬੱਚਿਆਂ ਅਤੇ ਇੱਕ ਡਰਾਈਵਰ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਹਰਕਤ ਵਿੱਚ ਆਇਆ, ਜਿਸ ਦੌਰਾਨ ਸਮਾਣਾ ਦੇ ਮਵੀ ਕਲਾਂ ਚੌਂਕੀ ਵਿੱਚ Samana city police, traffic police ਵੱਲੋਂ ਟਿੱਪਰਾਂ ਤੇ ਨਕੇਲ ਕੱਸਦਿਆਂ ਤੀਹ ਟਿੱਪਰ ਬਾਉਂਡ ਕੀਤੇ ਗਏ ਨੇ। ਪੁਲਿਸ ਅਧਿਕਾਰੀ ਵੈਭਵ ਚੌਧਰੀ ਨੇ ਕਿਹਾ ਹੈ ਕਿ ਓਵਰਲੋਡ ਟਿੱਪਰ ਡਰਾਈਵਰਾਂ ਦੇ ਪੂਰੇ ਕਾਗਜ਼ ਨਾ ਹੋਣ ਕਾਰਨ ਇਨ੍ਹਾਂ ਟਿੱਪਰਾਂ ਤੇ ਕਾਰਵਾਈ ਕਰਕੇ ਇਹ ਟਿੱਪਰ ਜਿਹੜੇ ਆ ਬੰਦ ਕੀਤੇ ਗਏ ਨੇ। ਇਸ ਦੇ ਸਖਤ ਨਿਰਦੇਸ਼ ਦਿੱਤੇ ਗਏ ਨੇ, ਜਿਨ੍ਹਾਂ ਬਾਰੇ ਤੁਸੀਂ ਖੁਦ ਸੁਣ ਸਕਦੇ ਹੋ।
ਦੇਖੋ ਜੀ, ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਅ, ਦੇ ਡਾਇਰੈਕਸ਼ਨ ਹੇਠ ਅਸੀਂ ਟਿੱਪਰਾਂ, ਓਵਰਲੋਡ ਵਹੀਕਲ ਤੇ ਜਿਹੜੇ ਅਵੈਧ ਚੱਲਣੇ ਵਾਲੇ ਹੈਵੀ ਵਹੀਕਲਸ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਰਹਿੰਦੇ ਹਾਂ। ਅੱਜ ਇੱਕ ਸਪੈਸ਼ਲ ਡਰਾਈਵ ਚਲਾਈ ਗਈ ਸੀ ਪੂਰੇ ਸਮਾਣੇ ਸਬ ਡਿਵੀਜ਼ਨ ਦੇ ਵਿੱਚ। ਅ, ਉਹਦੇ ਵਿੱਚ ਅਸੀਂ ਜਿਹੜੇ ਹੈਵੀ ਵਹੀਕਲਸ ਨੇ ਤੇ ਅਵੈਧ ਟਿੱਪਰ ਨੇ, ਉਹਦੇ ਖਿਲਾਫ ਕਾਰਵਾਈ ਕੀਤੀ ਹੈ। ਤੀਹ ਤੋਂ ਵੱਧ ਟਿੱਪਰ ਤੇ ਹੈਵੀ ਵਹੀਕਲਸ ਦਾ ਅਸੀਂ ਚਲਾਨ ਤੇ ਇੰਪਾਊਂਡ ਕੀਤਾ ਹੈ ਤੇ ਇਹੋ ਜਿਹੀ ਕਾਰਵਾਈ ਜਿਹੜੀ ਅਸੀਂ ਕਰਦੇ ਰਹਿਣਗੇ ਤੇ ਜੋ ਵੀ ਇਰਰੈਸਪੌਂਸਿਬਲੀ ਡਰਾਈਵ ਕਰਦਾ ਹੈ, ਉਹਦੇ ਖਿਲਾਫ ਵੀ ਅਸੀਂ ਕਾਰਵਾਈ ਕਰਾਂਗੇ।
ਹੋਰ ਵੀ ਪੱਖੇ ਵੇਖੀ ਤੁਹਾਡੇ ਚੱਲ ਚੱਲਦੀ ਰਹੇਗੀ ਮੁਹਿੰਮ ਹੈ?
ਹਾਂਜੀ।
ਮੁਹਿੰਮ ਜਾਰੀ ਰਹੇਗੀ ਤੁਹਾਡੀ ਟਿੱਪਰਾਂ ਦੇ ਖਿਲਾਫ?
ਬਿਲਕੁਲ, ਇਹ ਮੁਹਿੰਮ ਜਾਰੀ ਰਹੂਗੀ। ਇਸ ਏਰੀਆ ਨੂੰ ਅਸੀਂ ਬਿਲਕੁਲ ਕਲੀਅਰ ਕਰ ਦੇਣਗੇ। ਜਿਹੜਾ ਕਾਨੂੰਨ ਦੇ ਮੁਤਾਬਿਕ ਚੱਲੂਗਾ, ਉਹਦੇ ਹੀ ਵਹੀਕਲਸ ਔਨ ਰੋਡ ਰਹਿਣਗੇ। ਜਿਹੜੀ ਕਾਨੂੰਨ ਦੀ ਖਿਲਾਫਤ ਕਰਕੇ ਵਹੀਕਲ ਔਨ ਰੋਡ ਆਊਗਾ, ਉਹ ਉਹਦੇ ਖਿਲਾਫ ਅਸੀਂ ਬਣਦੀ ਕਾਰਵਾਈ ਕਰਾਂਗੇ।
ਸਮਾਣਾ ਤੋਂ ਇੱਕ ਖਬਰ ਸਾਹਮਣੇ ਆਈ ਹੈ। ਪਿਛਲੇ ਦਿਨੀ ਸਮਾਣਾ 'ਚ Punjab ਦੇ ਮੁੱਖ ਮੰਤਰੀ ਵੱਲੋਂ ਸ਼ਿਰਕਤ ਕੀਤੀ ਗਈ ਸੀ ਅਤੇ Punjab ਪੁਲਿਸ ਨੂੰ ਟਿੱਪਰਾਂ ਤੇ ਕਾਰਵਾਈ ਕਰਨ ਦੇ ਜਿਹੜੇ ਆ ਸਖਤ ਆਦੇਸ਼ ਦਿੱਤੇ ਗਏ ਸੀ। ਤੁਹਾਨੂੰ ਦੱਸ ਦਈਏ ਕਿ ਸਮਾਣਾ ਦੇ ਵਿੱਚ ਟਿੱਪਰਾਂ ਨਾਲ ਸੱਤ ਮਾਸੂਮ ਬੱਚਿਆਂ ਅਤੇ ਇੱਕ ਡਰਾਈਵਰ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਹਰਕਤ ਵਿੱਚ ਆਇਆ, ਜਿਸ ਦੌਰਾਨ ਸਮਾਣਾ ਦੇ ਮਵੀ ਕਲਾਂ ਚੌਂਕੀ ਵਿੱਚ Samana city police, traffic police ਵੱਲੋਂ ਟਿੱਪਰਾਂ ਤੇ ਨਕੇਲ ਕੱਸਦਿਆਂ ਤੀਹ ਟਿੱਪਰ ਬਾਉਂਡ ਕੀਤੇ ਗਏ ਨੇ। ਪੁਲਿਸ ਅਧਿਕਾਰੀ ਵੈਭਵ ਚੌਧਰੀ ਨੇ ਕਿਹਾ ਹੈ ਕਿ ਓਵਰਲੋਡ ਟਿੱਪਰ ਡਰਾਈਵਰਾਂ ਦੇ ਪੂਰੇ ਕਾਗਜ਼ ਨਾ ਹੋਣ ਕਾਰਨ ਇਨ੍ਹਾਂ ਟਿੱਪਰਾਂ ਤੇ ਕਾਰਵਾਈ ਕਰਕੇ ਇਹ ਟਿੱਪਰ ਜਿਹੜੇ ਆ ਬੰਦ ਕੀਤੇ ਗਏ ਨੇ। ਇਸ ਦੇ ਸਖਤ ਨਿਰਦੇਸ਼ ਦਿੱਤੇ ਗਏ ਨੇ, ਜਿਨ੍ਹਾਂ ਬਾਰੇ ਤੁਸੀਂ ਖੁਦ ਸੁਣ ਸਕਦੇ ਹੋ।
ਦੇਖੋ ਜੀ, ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਅ, ਦੇ ਡਾਇਰੈਕਸ਼ਨ ਹੇਠ ਅਸੀਂ ਟਿੱਪਰਾਂ, ਓਵਰਲੋਡ ਵਹੀਕਲ ਤੇ ਜਿਹੜੇ ਅਵੈਧ ਚੱਲਣੇ ਵਾਲੇ ਹੈਵੀ ਵਹੀਕਲਸ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਰਹਿੰਦੇ ਹਾਂ। ਅੱਜ ਇੱਕ ਸਪੈਸ਼ਲ ਡਰਾਈਵ ਚਲਾਈ ਗਈ ਸੀ ਪੂਰੇ ਸਮਾਣੇ ਸਬ ਡਿਵੀਜ਼ਨ ਦੇ ਵਿੱਚ। ਅ, ਉਹਦੇ ਵਿੱਚ ਅਸੀਂ ਜਿਹੜੇ ਹੈਵੀ ਵਹੀਕਲਸ ਨੇ ਤੇ ਅਵੈਧ ਟਿੱਪਰ ਨੇ, ਉਹਦੇ ਖਿਲਾਫ ਕਾਰਵਾਈ ਕੀਤੀ ਹੈ। ਤੀਹ ਤੋਂ ਵੱਧ ਟਿੱਪਰ ਤੇ ਹੈਵੀ ਵਹੀਕਲਸ ਦਾ ਅਸੀਂ ਚਲਾਨ ਤੇ ਇੰਪਾਊਂਡ ਕੀਤਾ ਹੈ ਤੇ ਇਹੋ ਜਿਹੀ ਕਾਰਵਾਈ ਜਿਹੜੀ ਅਸੀਂ ਕਰਦੇ ਰਹਿਣਗੇ ਤੇ ਜੋ ਵੀ ਇਰਰੈਸਪੌਂਸਿਬਲੀ ਡਰਾਈਵ ਕਰਦਾ ਹੈ, ਉਹਦੇ ਖਿਲਾਫ ਵੀ ਅਸੀਂ ਕਾਰਵਾਈ ਕਰਾਂਗੇ।
ਹੋਰ ਵੀ ਪੱਖੇ ਵੇਖੀ ਤੁਹਾਡੇ ਚੱਲ ਚੱਲਦੀ ਰਹੇਗੀ ਮੁਹਿੰਮ ਹੈ?
ਹਾਂਜੀ।
ਮੁਹਿੰਮ ਜਾਰੀ ਰਹੇਗੀ ਤੁਹਾਡੀ ਟਿੱਪਰਾਂ ਦੇ ਖਿਲਾਫ?
ਬਿਲਕੁਲ, ਇਹ ਮੁਹਿੰਮ ਜਾਰੀ ਰਹੂਗੀ। ਇਸ ਏਰੀਆ ਨੂੰ ਅਸੀਂ ਬਿਲਕੁਲ ਕਲੀਅਰ ਕਰ ਦੇਣਗੇ। ਜਿਹੜਾ ਕਾਨੂੰਨ ਦੇ ਮੁਤਾਬਿਕ ਚੱਲੂਗਾ, ਉਹਦੇ ਹੀ ਵਹੀਕਲਸ ਔਨ ਰੋਡ ਰਹਿਣਗੇ। ਜਿਹੜੀ ਕਾਨੂੰਨ ਦੀ ਖਿਲਾਫਤ ਕਰਕੇ ਵਹੀਕਲ ਔਨ ਰੋਡ ਆਊਗਾ, ਉਹ ਉਹਦੇ ਖਿਲਾਫ ਅਸੀਂ ਬਣਦੀ ਕਾਰਵਾਈ ਕਰਾਂਗੇ।